ਬੈਂਕ ਦੇ ਰਿਕਵਰੀ ਏਜੰਟਾਂ ਬਾਰੇ ਸੋਸ਼ਲ ਮੀਡੀਆ ਤੇ ਕਈ ਚਰਚਾਵਾਂ ਹੁੰਦੀਆਂ ਹਨ, ਜਿਸ ਨਾਲ ਰਿਕਵਰੀ ਏਜੰਟਾਂ ਬਾਰੇ ਬਹੁਤ ਗਲਤ ਧਾਰਨਾਵਾਂ ਬਣੀਆਂ ਹੋਈਆਂ ਹਨ। ਇਸ ਸੰਬੰਧੀ ਰਿਕਵਰੀ ਏਜੰਟ ਸੰਜੀਵ ਸ਼ਰਮਾ ਨੇ Amritsar khabarnama ਦੀ ਟੀਮ ਨਾਲ ਗੱਲਬਾਤ ਕਰਦਿਆਂ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ।
ਸੋਸ਼ਲ ਮੀਡੀਆ ਤੇ ਰਿਕਵਰੀ ਏਜੰਟਾਂ ਨੂੰ ਲੈ ਕੇ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਉਹਦੇ ਵਿੱਚ RBI ਦੀ ਜਿਹੜੀ ਗਾਈਡਲਾਈਨ ਦੱਸੀ ਜਾਂਦੀ ਹੈ ਕਿ ਕੋਈ ਵੀ ਤੁਹਾਡੇ ਘਰ ਨਹੀਂ ਆ ਸਕਦਾ ਰਿਕਵਰੀ ਏਜੰਟ, ਤੁਹਾਡੇ ਨਾਲ ਮਿਸਬਿਹੇਵ ਜਾਂ ਫਿਰ ਹੋਰ ਚਰਚਾਵਾਂ ਜਿਹੜੀਆਂ ਹੁੰਦੀਆਂ ਨੇ ਰਿਕਵਰੀ ਏਜੰਟਾਂ ਨੂੰ ਲੈ ਕੇ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਸੰਜੀਵ ਸ਼ਰਮਾ, ਜਿਹੜੇ ਕਿ ਵੱਖ-ਵੱਖ ਬੈਂਕਾਂ ਦੇ ਨਾਲ ਰਿਕਵਰੀ ਏਜੰਟ ਦੇ ਤੌਰ ਤੇ ਕੰਮ ਕਰਦੇ ਨੇ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਸੰਜੀਵ ਜੀ, ਕੀ ਕਹਿਣਾ ਚਾਹੋਗੇ, ਜਿਹੜੀਆਂ ਸੋਸ਼ਲ ਮੀਡੀਆ ਤੇ ਵੀਡੀਓ ਅਕਸਰ ਹੀ ਵਾਇਰਲ ਹੁੰਦੀਆਂ ਨੇ ਰਿਕਵਰੀ ਏਜੰਟਾਂ ਨੂੰ ਲੈ ਕੇ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਇੱਕ ਰਿਕਵਰੀ ਏਜੰਟ ਹੋ।
ਸਰ, ਮੈਂ ਸਭ ਤੋਂ ਪਹਿਲੇ ਤੇ ਉਹਨਾਂ ਵੀਰਾਂ ਭਰਾਵਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਲੋਕਾਂ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਮੈਸੇਜ ਨਾ ਪਹੁੰਚਾਇਆ ਜਾਵੇ ਰਿਕਵਰੀ ਏਜੰਟਾਂ ਨੂੰ ਲੈ ਕੇ, ਕਿ ਜੀ ਉਹ ਤੁਹਾਡੇ ਘਰ ਨਹੀਂ ਆ ਸਕਦੇ, ਉਹ ਤੁਹਾਡੇ ਨਾਲ ਬਦਤਮੀਜ਼ੀ ਨਹੀਂ ਕਰ ਸਕਦੇ, ਤੁਹਾਡੇ ਨਾਲ ਗਾਲੀ ਗਲੋਚ ਨਹੀਂ ਕਰ ਸਕਦੇ। ਤੁਹਾਡੇ ਨਾਲ ਬਦਤਮੀਜ਼ੀ ਨਹੀਂ ਕਰ ਸਕਦੇ, ਗਾਲੀ ਗਲੋਚ ਨਹੀਂ ਕਰ ਸਕਦੇ, ਇੱਥੋਂ ਤੱਕ ਤੇ ਠੀਕ ਹੈ, ਲੇਕਿਨ ਰਿਕਵਰੀ ਏਜੰਟ ਤੁਹਾਡੇ ਘਰ ਆਉਂਦੇ ਨੇ ਇੱਕ ਬੈਂਕ ਦਾ ਮੈਸੇਂਜਰ ਬਣ ਕੇ। ਉਹ ਇੱਕ ਬੈਂਕ ਦਾ ਸੰਦੇਸ਼ਾ ਤੁਹਾਡੇ ਤੱਕ ਪਹੁੰਚਾਉਂਦੇ ਨੇ ਕਿ ਜਨਾਬ, ਤੁਹਾਡਾ ਲੋਨ ਖਰਾਬ ਹੋ ਰਿਹਾ, ਤੁਹਾਡਾ ਜਿਹੜਾ ਤੁਸੀਂ ਕਰਜ਼ਾ ਲਿਆ ਸੀਗਾ ਉਹ ਇਸੇ ਤਰ੍ਹਾਂ ਦਾ ਖਾਤਾ NPA 'ਚ ਜਾ ਰਿਹਾ ਹੈ। ਕਈ ਵਾਰੀ ਕੀ ਹੁੰਦਾ ਕਿ ਉਹ ਦੱਸਦੇ ਨਹੀਂ ਕਿ ਛੋਟੀਆਂ ਸਿਰਫ 10, 15, 20 ਹਜ਼ਾਰ ਰੁਪਏ ਜਮ੍ਹਾਂ ਕਰਾ ਕੇ ਤੁਹਾਡਾ ਖਾਤਾ ਸਿੱਧਾ ਹੋ ਸਕਦਾ। ਤੇ ਲੇਕਿਨ ਜਿਹੜੇ ਮੇਰੇ ਵੀਰ ਭਰਾ ਇਹੋ ਜਿਹੀਆਂ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਨੇ, ਉਹ ਲੋਕਾਂ ਨੂੰ ਭੜਕਾ ਰਹੇ ਨੇ, ਉਹ ਜਿਹੜਾ ਨਾ ਲੜਾਈ ਝਗੜੇ ਦੇ ਚਾਂਸਸ ਜ਼ਿਆਦਾ ਵੱਧ ਜਾਂਦੇ ਨੇ। ਤੋ ਬੇਨਤੀ ਇਹੋ ਹੀ ਹੈ ਕਿ ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਵੀਰ ਭਰਾਵਾਂ ਨੇ ਬੈਂਕ ਤੋਂ ਕਰਜ਼ਾ ਲਿਆ ਆ, ਉਹ ਟਾਈਮ ਨਾਲ ਅਗਰ ਆਪਣੀਆਂ EMI ਨੂੰ ਪੇ ਕਰਨ ਤੇ ਕਿਸੇ ਰਿਕਵਰੀ ਏਜੰਟ ਦੀ ਘਰ ਆਉਣ ਦੀ ਲੋੜ ਹੀ ਨਹੀਂ ਪਵੇ। ਅਗਰ ਜੇ ਕੋਈ ਰਿਕਵਰੀ ਏਜੰਟ ਘਰ ਆ ਵੀ ਜਾਂਦਾ ਤੇ ਮੇਰੀ ਬੇਨਤੀ ਹੈ ਉਹਨਾਂ ਵੀਰਾਂ ਨੂੰ, ਭਰਾਵਾਂ ਨੂੰ ਕਿ ਪਿਆਰ ਨਾਲ ਉਹਦੀ ਗੱਲ ਸੁਣੋ। ਹਾਂ, ਕਿਤੇ ਕਿਤੇ ਇਹ ਵੀ ਵੀਡੀਓ ਦੇ ਵਿੱਚ ਚਰਚਾ ਆਉਂਦੀ ਹੈ ਕਿ ਜੀ ਤੁਸੀਂ ਉਹਦੇ ਕੋਲੋਂ ਫਲਾਨਾ ਡਾਕੂਮੈਂਟ ਪੁੱਛੋ, ਢਮਕਾਣਾ ਡਾਕੂਮੈਂਟ ਪੁੱਛੋ। ਬਿਲਕੁਲ ਠੀਕ ਹੈ, ਤੁਹਾਨੂੰ ਇਹ ਜਾਂਚਣ ਦਾ ਹੱਕ ਹੈ ਕਿ ਜੀ ਜਿਹੜਾ ਵੀ ਬੰਦਾ ਤੁਹਾਡੇ ਘਰ ਆਇਆ, ਕਿਆ ਉਹ ਬੈਂਕ ਵੱਲੋਂ ਅਥਰਾਈਜ਼ਡ ਹੈ, ਕਿਆ ਉਹਦੇ ਕੋਲ ਉਹਦਾ ID card ਹੈਗਾ। ਤੇ ਜੇ ਉਹਦੇ ਕੋਲ ਉਹਦਾ ID card ਵੀ ਹੈਗਾ, ਉਹ ਬੈਂਕ ਵੱਲੋਂ ਅਥਰਾਈਜ਼ਡ ਵੀ ਹੈਗਾ, ਤੇ ਬੜੇ ਪ੍ਰੇਮ ਭਾਵ ਨਾਲ ਉਹਦੀ ਗੱਲ ਸੁਣ ਕੇ ਜੋ ਵੀ ਤੁਹਾਡੇ ਕੋਲ ਬਣ ਸਕੇ, ਜਿਸ ਤਰੀਕੇ ਦੇ ਨਾਲ ਵੀ ਤੁਸੀਂ ਆਪਣਾ ਮੈਸੇਜ ਬੈਂਕ ਤੱਕ ਪਹੁੰਚਾ ਸਕੋ, ਉਸ ਤਰੀਕ ਨੂੰ ਜਿਹੜਾ ਉਸੇ ਤਰੀਕੇ ਨਾਲ ਡੀਲ ਕਰਨਾ ਚਾਹੀਦਾ।
ਤੁਸੀਂ ਕਿੰਨੀ ਦੇਰ ਤੋਂ ਬੈਂਕ ਦੇ ਨਾਲ ਜੁੜੇ ਹੋ?
ਜੀ, ਮੈਂ ਕਰੀਬ ਪਿਛਲੇ 23 ਸਾਲਾਂ ਤੋਂ ਬੈਂਕ ਦੀ ਇਨਫੋਰਸਮੈਂਟ ਟੀਮ ਦਾ ਹਿੱਸਾ ਵਾਂ। ਇਨਫੋਰਸਮੈਂਟ ਟੀਮ ਜਿਹੜੀ ਹੈ ਉਹ ਬੈਂਕ ਦੇ ਉਹਦਾ ਇਨਫੋਰਸਮੈਂਟ ਜਿਹੜੀ ਟੀਮ ਹੈ ਉਹ ਬੈਂਕ ਦੇ ਇਨਫੋਰਸਮੈਂਟ ਟੀਮ ਦਾ ਹਿੱਸਾ ਹੁੰਦੀ ਹੈ, ਜਿਹਦੇ ਵਿੱਚ ਅਸੀਂ ਸਰਫੈਸੀ ਐਕਟ ਦੇ ਅਧੀਨ ਬੈਂਕ ਕਾਰਵਾਈ ਕਰਦਾ। ਮੈਂ ਇੱਕ ਉਹ ਵੀਰ ਭਰਾਵਾਂ ਨੂੰ ਉਹ ਵੀ ਕਹਾਂਗਾ ਕਿ ਤੁਸੀਂ ਬਾਰ-ਬਾਰ ਸੋਸ਼ਲ ਮੀਡੀਆ ਤੇ RBI ਦੀ ਗਾਈਡਲਾਈਨ, RBI ਦੀ ਗਾਈਡਲਾਈਨ, RBI ਦੀ ਗਾਈਡਲਾਈਨ ਦਾ ਹਵਾਲਾ ਦਿੰਦੇ ਰਹਿੰਦੇ ਹੋ।
ਲੋਕਾਂ ਨੂੰ ਕਿਤੇ ਨਾ ਕਿਤੇ ਸਰਫੈਸੀ ਐਕਟ ਬਾਰੇ ਵੀ ਜਾਣੂ ਕਰਾਓ ਕਿ ਜਿਨ੍ਹਾਂ ਦਾ ਸਿਕਿਉਰਡ ਲੋਨ ਹੈ ਘਰ ਤੇ, ਮਕਾਨ ਤੇ ਜਾਂ ਹੋਰ ਜਾਇਦਾਦ ਤੇ, ਅਗਰ ਉਹ ਖਰਾਬ ਹੋ ਜਾਂਦਾ ਤੇ ਬੈਂਕ ਸਰਫੈਸੀ ਐਕਟ ਦੇ ਅਧੀਨ ਕਾਰਵਾਈ ਕਰਕੇ ਉਸ ਜਗ੍ਹਾ ਦਾ, ਉਸ ਪ੍ਰਾਪਰਟੀ ਦਾ, ਉਸ ਜਾਇਦਾਦ ਦਾ ਕਬਜ਼ਾ ਲੈ ਕੇ ਉਹਦੀ ਆਕਸ਼ਨ ਰਾਹੀਂ ਨਿਲਾਮੀ ਕਰਕੇ ਵੀ ਆਪਣੀ ਰਿਕਵਰੀ ਕਰ ਸਕਦਾ ਹੈ। ਇਸ ਬਾਰੇ ਵੀ ਲੋਕਾਂ ਨੂੰ ਜਾਣੂ ਕਰਾਓ ਤਾਂ ਜੋ ਲੋਕ ਜਿਹੜੇ ਨੇ ਉਹ ਇੱਧਰ ਉੱਧਰ ਨਾ ਭਟਕਣ ਤੇ ਬੜੇ ਆਰਾਮ ਦੇ ਨਾਲ, ਬੜੇ ਤਰੀਕੇ ਦੇ ਨਾਲ ਬੈਂਕ ਦੇ ਵਿੱਚ ਆਪਣੀ EMI ਪੇ ਕਰਕੇ ਆਪਣਾ ਸੁਖੀ ਜੀਵਨ ਜਿਹੜਾ ਉਹ ਬਤੀਤ ਕਰਨ।
ਸੋ ਤੁਹਾਡਾ ਕਹਿਣ ਦਾ ਭਾਵ ਹੈ ਕਿ ਜਿਹੜਾ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾ ਰਿਹਾ ਹੈ RBI ਦੀ ਗਾਈਡਲਾਈਨਸ ਨੂੰ ਲੈ ਕੇ, ਉਹ ਗਲਤ ਹੈ?
ਨਹੀਂ ਨਹੀਂ, ਉਹ ਠੀਕ ਹੈ। ਇੱਥੋਂ ਤੱਕ ਤੇ ਠੀਕ ਹੈ ਕਿ ਰਿਕਵਰੀ ਏਜੰਟ ਤੁਹਾਡੇ ਨਾਲ ਬਦਤਮੀਜ਼ੀ ਨਹੀਂ ਕਰ ਸਕਦਾ, ਤੁਹਾਡੇ ਨਾਲ ਗਾਲੋ ਗਲਾਚ ਨਹੀਂ ਕਰ ਸਕਦਾ, ਉਹ ਠੀਕ ਹੈ। ਲੇਕਿਨ ਤੁਹਾਡੇ ਘਰ ਨਹੀਂ ਆ ਸਕਦਾ, ਇਹ ਪ੍ਰਚਾਰ ਗਲਤ ਹੈ ਨਾ। ਉਹਦੇ ਬਾਰੇ ਲੋਕਾਂ ਨੂੰ ਅਵੇਅਰ ਕਰੋ ਕਿ ਅਗਰ ਕੋਈ ਵੀਰ ਭਰਾ ਤੁਹਾਡੇ ਘਰ ਐਜ਼ ਏ ਰਿਕਵਰੀ ਏਜੰਟ ਆਂਦਾ ਹੈ, ਉਹਦੇ ਕੋਲ ਉਹਦੇ ਤੁਸੀਂ ਡਾਕੂਮੈਂਟ ਪੁੱਛ ਸਕਦੇ ਹੋ, ਉਹਦਾ ID card ਪੁੱਛ ਸਕਦੇ ਹੋ, ਬੈਂਕ ਵੱਲੋਂ ਅਥਰਾਈਜ਼ਡ ਕੀਤੀ ਲੈਟਰ ਪੁੱਛ ਸਕਦੇ ਹੋ। ਅਗਰ ਉਹ ਤੁਹਾਨੂੰ ਦੋਨੋਂ ਤਿੰਨੇ ਚੀਜ਼ਾਂ ਦਿਖਾ ਦਿੰਦਾ, it means ਉਹ ਅਥਰਾਈਜ਼ਡ ਹੈ, ਉਹ ਠੀਕ ਹੈ ਬੰਦਾ, ਤੇ ਉਹਦੇ ਨਾਲ ਫਿਰ ਉਹਦੀ ਗੱਲ ਸੁਣਨਾ ਤੇ ਜਾਇਜ਼ ਹੱਕ ਬਣਦਾ ਨਾ ਜੀ। ਕਿ ਜੇ ਆਪਾਂ ਉਹਦੇ ਨਾਲ ਵੀ ਲੜੀ ਜਾਵਾਂਗੇ ਕਿ ਤੂੰ ਮੇਰੇ ਘਰ ਹੀ ਨਹੀਂ ਆ ਸਕਦਾ ਜੀ, ਮੈਂ ਤੇ ਸੋਸ਼ਲ ਮੀਡੀਆ ਤੋਂ ਫਲਾਨੀ ਵੀਡੀਓ ਵੇਖੀ, ਢਮਕਾਨੀ ਵੀਡੀਓ ਦੇਖੀ, ਉਹ ਚੀਜ਼ਾਂ ਦਾ ਪ੍ਰਚਾਰ ਜਿਹੜਾ ਉਹ ਗਲਤ ਹੈ। ਉਹ ਅਵੇਅਰ ਕਰੋ ਕਿ ਬੈਂਕ ਸਰਫੈਸੀ ਐਕਟ ਦੇ ਅਧੀਨ ਕਾਰਵਾਈ ਕਰ ਸਕਦਾ ਹੈ। ਤੁਹਾਡੇ ਘਰ ਰਿਕਵਰੀ ਏਜੰਟ ਅਗਰ ਆਉਂਦਾ, ਉਹਦੇ ਕੋਲ ਉਹਦੇ ਡਾਕੂਮੈਂਟ ਜਾਂਚਣ ਤੋਂ ਬਾਅਦ ਤੁਸੀਂ ਉਹਦੀ ਗੱਲ ਸੁਣੋ। ਔਰ ਰਿਕਵਰੀ ਏਜੰਟ ਤੁਹਾਡਾ ਮੈਸੇਂਜਰ ਹੈ ਤੁਹਾਡੇ ਤੇ ਬੈਂਕ ਦੇ ਵਿੱਚ, ਤੁਹਾਡਾ ਸੰਦੇਸ਼ਾ ਬੈਂਕ ਨੂੰ ਪਹੁੰਚਾਏਗਾ। ਜਿਵੇਂ ਉਹ ਬੈਂਕ ਦਾ ਸੰਦੇਸ਼ਾ ਲੈ ਕੇ ਤੁਹਾਡੇ ਕੋਲ ਆਇਆ, ਤੁਹਾਡਾ ਸੰਦੇਸ਼ਾ ਬੈਂਕ ਤੱਕ ਪਹੁੰਚਾਏਗਾ ਔਰ ਇੱਕ ਪੁਲ ਦਾ ਕੰਮ ਕਰਕੇ ਬੈਂਕ 'ਚ ਤੇ ਤੁਹਾਡੇ ਵਿੱਚ ਇੱਕ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕਰੇਗਾ ਕਿ ਦੋਵੇਂ ਧਿਰਾਂ ਦਾ ਜਿਹੜਾ ਸ਼ਾਂਤੀਮਈ ਢੰਗ ਨਾਲ ਕੰਮ ਮੁੱਕ ਜਾਵੇ ਤੇ ਤੁਸੀਂ ਆਪਣੇ ਘਰ ਰਾਜੀ, ਬੈਂਕ ਆਪਣੇ ਘਰ ਰਾਜੀ।
ਸੋ ਇਹ ਸਨ ਰਿਕਵਰੀ ਏਜੰਟ ਸੰਜੀਵ ਸ਼ਰਮਾ, ਜਿਹੜੇ ਵੱਖ-ਵੱਖ ਬੈਂਕਾਂ ਦੇ ਨਾਲ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ। ਤੇ ਇੱਥੇ ਲੋਕਾਂ ਨੂੰ ਮੈਂ ਇਹੀ ਕਹਾਂਗਾ ਕਿ ਪਹਿਲਾਂ ਤੇ ਜਿੰਨਾ ਕੁ ਆਪਣੇ ਕੋਲ ਹੈ ਉਨੇ 'ਚ ਹੀ ਖੁਸ਼ ਰਹੋ, ਬੈਂਕਾਂ ਦੇ ਕਰਜ਼ਾਈ ਜਿਹੜੇ ਨੇ ਉਹ ਨਾ ਬਣੋ, ਤੇ ਜੇਕਰ ਲੋਨ ਲੈਂਦੇ ਹੋ ਤੇ ਉਹਨੂੰ ਸਹੀ ਤਰੀਕੇ ਦੇ ਨਾਲ ਉਹਨੂੰ ਚੁਕਾਇਆ ਵੀ ਕਰੋ। ਸੋ ਸੋਸ਼ਲ ਮੀਡੀਆ ਦੀ ਗੱਲ ਕਰੀਏ ਤੇ ਸੋਸ਼ਲ ਮੀਡੀਆ ਤੇ ਇਹੀ ਗੱਲ ਕਹਿਣੀ ਚਾਹਾਂਗੇ ਕਿ ਜਿਹੜਾ ਵੀ ਆਪਾਂ ਗਿਆਨ ਕਿਸੇ ਨੂੰ ਦੇਣਾ, ਜਾਣਕਾਰੀ ਦੇਣੀ ਹੈ, ਉਹ ਪ੍ਰੋਪਰ ਦਿਆ ਕਰੋ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.